ਹੋ ਅੰਬਰ ਵੇਲ ਦੇ ਵਾਂਗੂ ਵਧ ਗਿਆ ਕਾਲਾ ਧੰਦਾ ਚਿੱਟੇ ਦਾ, ਸੇਕ ਪਹੁੰਚਿਆ ਹਰ ਦਰ ਉੱਤੇ ਇਸ ਦੇ ਭੈੜੇ ਸਿੱਟੇ ਦਾ। ਲੁੱਟਾਂ ਖੋਹਾਂ ਕਰਨ ਨਸ਼ੇੜੀ, ਲੁੱਟਾਂ ਖੋਹਾਂ ਕਰਨ ਨਸ਼ੇੜੀ, ਬੰਨ੍ਹ ਲੈਂਦੇ ਨੇ ਨਾੜਾਂ ਨੂੰ। ਹੈ ਕੁੰਭਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਵਾਂਗ ਸੁਸਰੀ ਦੇ ਸੌਂ ਗਈਆਂ, ਫਿਕਰ ਨਹੀਂ ਸਰਕਾਰਾਂ ਨੂੰ। ਜੂਨ ਗੁਜ਼ਾਰਾ ਕਰਨਾ ਪੈਂਦਾ। ਉਹ ਗੀਤਾਂ ਦੇ ਵਿੱਚ ਜਿਹੜੀਆਂ ਉਹ ਫੜਾਂ ਵੀ ਜੱਟ ਕੋਲੇ ਦਨਾਲੀ ਆ, ਜੱਟ ਕੋਲੇ ਪਿਸਟਲ ਆ, ਜੱਟ ਆਹ ਕਰ ਦੂ, ਜੱਟ ਵਾਹ ਕਰ ਦੂ, ਵੀ ਆਪਣੇ ਤੋਂ ਆਪਣਾ ਮਨ ਹੀ ਇਹੋ ਜਿਹਾ ਬਈ ਵੀ ਆਪਾਂ ਇਹਨਾਂ ਲੋਕਾਂ ਦੇ ਦਰਦ ਹੀ ਲਿਖਣੇ ਆ। ਇਹ ਚੀਜ਼ਾਂ ਆਪਾਂ ਨਹੀਂ ਉਭਾਰਨੀਆਂ ਵੀ ਸਾਡੇ ਕੋਲੇ ਕਿਰਪਾਨ ਆ, ਸਾਡੇ ਕੋਲੇ ਖੰਡਾ, ਇਹ ਆਉਣ ਦੀ ਨੌਜਵਾਨ ਪੀੜ੍ਹੀ ਨੂੰ ਗਲਤ ਰਸਤੇ ਵੱਲ ਤੋਰਦੇ ਨੇ ਉਹ ਗੀਤ।
ਪਰ ਲੋਕ ਤਾਂ ਉਹਨਾਂ ਨੂੰ ਸੁਣਦੇ ਨੇ ਜੀ।
ਤੇ ਜਿਹੜੇ ਮੇਰੇ ਗੀਤ ਆ, ਇਹ ਕਿਰਤੀਆਂ ਦੇ ਚੁੱਲ੍ਹਿਆਂ ਦੀ ਗੱਲ ਹੀ ਕਰਦੇ ਆ ਬਾਈ। ਇਹ ਆਪਾਂ ਲੱਕ ਨਹੀਂ ਕਿਸੇ ਦਾ ਅੱਜ ਤੱਕ ਮਿਣਿਆ। ਗਲੀ ਮੁਹੱਲੇ ਪੈਣ ਕੀਰਨੇ, ਮਾਪੇ ਭੁੱਬਾਂ ਮਾਰ ਰਹੇ। ਦੱਸੇ ਕੋਈ ਮੈਨੂੰ ਕਿਹੜੇ ਜਨਮ ਦੀ ਕੀਮਤ ਤਾਰ ਰਹੇ। ਦੱਸੇ ਕੋਈ ਮੈਨੂੰ ਕਿਹੜੇ ਜਨਮ ਦੀ ਕੀਮਤ ਤਾਰ ਰਹੇ। ਕਰਕੇ ਵਾਅਦੇ ਭੁੱਲ ਮਲ ਲੈਂਦੇ ਇਹ ਝੰਡੀਆਂ ਵਾਲੀਆਂ ਕਾਰਾਂ ਨੂੰ। ਹੈ ਕੁੰਭਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ।
ਗੀਤਾਂ ਗਾਣਿਆਂ ਦਾ ਅਕਸਰ ਜਦੋਂ ਅਸੀਂ ਜ਼ਿਕਰ ਕਰਦੇ ਹਾਂ, ਵੱਡੀਆਂ ਵੱਡੀਆਂ ਗੱਡੀਆਂ ਤੋਂ ਸ਼ੁਰੂ ਹੁੰਦਾ, ਵੱਡੇ ਵੱਡੇ ਟਰੈਕਟਰਾਂ ਤੋਂ ਸ਼ੁਰੂ ਹੁੰਦਾ ਔਰ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਟੌਪਿਕ ਦਿੱਤੇ ਜਾਂਦੇ ਆ ਕਿ ਸਾਨੂੰ ਇਸ ਚੀਜ਼ ਤੇ ਹੈਗਾ ਜਿਹੜਾ ਗੀਤ ਗਾ ਕੇ ਕਲਾਕਾਰ ਵੱਲੋਂ ਗੀਤ ਗਾਇਆ ਜਾਵੇ ਤਾਂ ਜੋ ਗੀਤ ਨੂੰ ਲੋਕ ਸੁਣਨ। ਦੋਸਤੋ, ਤੁਸੀਂ ਜੁੜੇ ਹੋਏ ਹੋ ਦੁਨੀਆ ਚੈਨਲ ਦੇ ਨਾਲ। ਅੱਜ ਅਸੀਂ ਤੁਹਾਡੀ ਜਿਹੜੀ ਮੁਲਾਕਾਤ ਹੈਗੀ ਆ, ਇੱਕ ਐਸੇ ਸ਼ਖਸ ਨਾਲ ਕਰਾਵਾਂਗੇ ਜਿਨ੍ਹਾਂ ਦਾ ਸੰਘਰਸ਼ਾਂ ਨਾਲ ਬੜਾ ਪਿਆਰ ਆ ਔਰ ਲਗਾਤਾਰ ਲੋਕਾਂ ਵਾਸਤੇ ਸੰਘਰਸ਼ ਕਰਦੇ ਨੇ, ਉਹਨਾਂ ਲਈ ਕੁਝ ਲਿਖਦੇ ਵੀ ਨੇ ਔਰ ਗਾਉਂਦੇ ਵੀ ਨੇ। ਗੀਤਾਂ ਗਾਣਿਆਂ ਦਾ ਅਕਸਰ ਜਦੋਂ ਅਸੀਂ ਜ਼ਿਕਰ ਕਰਦੇ ਹਾਂ, ਵੱਡੀਆਂ ਵੱਡੀਆਂ ਗੱਡੀਆਂ ਤੋਂ ਸ਼ੁਰੂ ਹੁੰਦਾ, ਵੱਡੇ ਵੱਡੇ ਟਰੈਕਟਰਾਂ ਤੋਂ ਸ਼ੁਰੂ ਹੁੰਦਾ ਔਰ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਟੌਪਿਕ ਦਿੱਤੇ ਜਾਂਦੇ ਆ ਕਿ ਸਾਨੂੰ ਇਸ ਚੀਜ਼ ਤੇ ਹੈਗਾ ਜਿਹੜਾ ਗੀਤ ਗਾ ਕੇ ਕਲਾਕਾਰ ਵੱਲੋਂ ਗੀਤ ਗਾਇਆ ਜਾਵੇ ਤਾਂ ਜੋ ਗੀਤ ਨੂੰ ਲੋਕ ਸੁਣਨ। ਔਰ ਗੀਤ ਗਾਣੇ ਆ ਜਿਹੜੇ, ਉਹ ਸਾਡੇ ਲੋਕਾਂ ਦੀ ਤਰਜਮਾਨੀ ਕਰਦੇ ਆ, ਲੋਕਾਂ ਦੀ ਹਾਲਤ ਕਿੱਦਾਂ ਦੀ ਆ ਔਰ ਲੋਕਾਂ 'ਚ ਕਿੱਦਾਂ ਦਾ ਜਿਹੜਾ ਗੀਤ ਲੈ ਕੇ ਜਾਣਾ ਚਾਹੁੰਦੇ ਹੈਗੇ ਆ। ਸਾਡੇ ਲੋਕ ਖੇਤਾਂ ਦੀ ਗੱਲ ਕਰਦੇ ਆ ਗੀਤ, ਚੁੱਲ੍ਹਿਆਂ ਦੀ ਗੱਲ ਕਰਦੇ ਆ, ਸਾਡੇ ਪਿੰਡਾਂ ਦੀ ਕਹਾਣੀ ਪਾਉਂਦੇ ਆ ਔਰ ਉਸ ਤਰ੍ਹਾਂ ਦਾ ਜਿਹੜੇ ਗੀਤਕਾਰ ਨਾਲ ਤੁਹਾਨੂੰ ਮਿਲਾਵਾਂਗੇ। ਗਾਉਂਦੇ ਵੀ ਬੜਾ ਸੋਹਣਾ ਨੇ। ਆਵਾਜ਼ ਜਦੋਂ ਸੁਣੋਗੇ ਤੁਸੀਂ ਤਾਂ ਤੁਸੀਂ ਵੀ ਮਤਲਬ ਦਾਤ ਦੇਣ ਤੋਂ ਬਿਨਾਂ ਰਹਿ ਨਹੀਂ ਸਕਦੇਗੇ। ਔਰ ਇਸ ਤਰ੍ਹਾਂ ਦੇ ਸ਼ਖਸ ਨੇ ਸਾਡੇ ਨਾਲ, ਕਿਰਤੀ ਲੋਕਾਂ ਦੀ ਗੱਲ ਕਰਦੇ ਆ ਔਰ ਉਹਨਾਂ ਦੇ ਚੁੱਲ੍ਹਿਆਂ ਦੀ ਗੱਲ ਕਰਦੇ ਆ। ਬਾਈ ਨਾਲ ਗੱਲ ਕਰਾਂਗੇ। ਬਾਈ ਜੀ, ਕਿਹੜਾ ਪਿੰਡ ਆ ਆਪਣਾ?
ਮੇਰਾ ਪਿੰਡ ਘਣੀਆਂ ਬਾਈ ਜੀ, ਜ਼ਿਲ੍ਹਾ ਫਰੀਦਕੋਟ। ਨਾਮ ਮੇਰਾ ਹਰਬੰਸ ਸਿੰਘ ਹੈ।
ਬਾਈ ਜੀ, ਕੀ ਕਰਦੇ ਹੋ ਤੁਸੀਂ? ਆਪਣੇ ਬਾਰੇ ਥੋੜਾ ਜਿਹਾ ਦੱਸੋ ਸਾਨੂੰ।
ਬਾਈ ਜੀ, ਮੈਂ ਪੜ੍ਹਦਾ ਹੁੰਦਾ ਸੀ ਜਦੋਂ, ਉਦੋਂ ਅਸੀਂ ਬਚਪਨ ਦੇ ਵਿੱਚ ਮੇਰੇ ਉਸਤਾਦ ਜੀ ਚਾਚਾ ਜੋਗਿੰਦਰ ਸਿੰਘ ਭੱਟੀ, ਉਹਨਾਂ ਨੇ ਸਾਨੂੰ ਲਿਖਣਾ ਤੇ ਗਾਉਣਾ ਸਿਖਾਇਆ। ਪਹਿਲਾਂ ਡਰਾਮੇ ਕਰਦੇ ਹੁੰਦੇ ਸੀ। ਅੱਜ ਤੱਕ 600-700 ਗੀਤ ਲਿਖ ਚੁੱਕੇ ਆ, ਪਰ ਬਾਈ ਆਪਣੇ ਕਿਰਤੀਆਂ ਦੇ ਤੇ ਕਿਸਾਨਾਂ ਮਜ਼ਦੂਰਾਂ ਦੇ, ਜੋ ਲੋਕਾਂ ਦੇ ਪੱਖ ਦੇ ਵਿੱਚ ਢੁਕਦੇ ਨੇ, ਉਹੀ ਗੀਤ ਲਿਖਦੇ ਆ। ਵੀ ਜਾਣੀ ਹੋਰ ਅਸੀਂ ਗੀਤ ਆ ਜਿਹੜੇ ਆਮ ਚੱਲਦੇ ਨੇ ਭਰਾਵਾ, ਉਹ ਅਸੀਂ ਨਹੀਂ ਲਿਖ ਸਕਦੇ ਜੀ।
ਕਿਉਂ ਨਹੀਂ ਲਿਖ ਸਕਦੇ ਜੀ?
ਬਸ ਬਾਈ ਯਾਰ, ਕਾਰਨ ਇਹ ਹੈ ਵੀ ਆਪਾਂ ਯਾਰ ਸਰਕਾਰਾਂ ਵਾਅਦੇ ਕਰਦੀਆਂ ਕੁਝ ਹੋਰ ਨੇ, ਪਰ ਗਰਾਊਂਡ ਲੈਵਲ ਤੇ ਜਦੋਂ ਆਪਾਂ ਸਥਿਤੀ ਵੇਹਣੇ ਆ ਤਾਂ ਬਹੁਤ ਹੀ ਮੁਸ਼ਕਲ ਆ।
ਕਿਉਂ ਮੰਨਦੇ ਹੋ?
ਘਰਾਂ ਦੇ ਵਿੱਚ ਜਦੋਂ ਜਾਂਦੇ ਆ ਮਜ਼ਦੂਰਾਂ ਦੇ, ਕਿਰਤੀਆਂ ਦੇ, ਕਿਸਾਨਾਂ ਦੇ, ਤਾਂ ਉਹਨਾਂ ਦੇ ਹਾਲਾਤ ਕੀ ਨੇ? ਆਪਦੀਆਂ ਜ਼ਮੀਨਾਂ ਵੇਚ-ਵੇਚ ਵਿਚਾਰੇ ਆਪਦੇ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜ ਰਹੇ ਆ। ਇਸ ਕਰਕੇ ਵੀ ਜਾਣੀ ਜੇ ਸਰਕਾਰਾਂ ਭਰਾਵਾ ਇਹ ਚੰਗੀਆਂ ਹੁੰਦੀਆਂ ਤਾਂ ਇੱਥੇ ਹੀ ਇਹਨਾਂ ਨੂੰ ਕੋਈ ਇੰਨੀਆਂ ਇੰਨੀਆਂ ਡਿਗਰੀਆਂ ਚੱਕੀ ਫਿਰਦੇ ਨੇ। ETT ਅਧਿਆਪਕਾਂ ਬਾਰੇ ਦੇਖ ਲਓ ਤੁਸੀਂ, ਠੇਕਾ ਮੁਲਾਜ਼ਮ, ਕਿਰਤੀ ਕਾਮੇ, ਜੋ ਵੀ ਜਿੰਨੀਆਂ ਵੀ ਜਥੇਬੰਦੀਆਂ ਨੇ ਆਪਦੇ ਹੱਕਾਂ ਦੀ ਖਾਤਰ ਸੰਘਰਸ਼ ਲੜਦੀਆਂ ਤੇ ਵੀਰੋ ਡਾਂਗਾਂ ਖਾ ਕੇ ਉਹ ਵਾਪਸ ਘਰਾਂ ਨੂੰ ਆਉਂਦੇ ਨੇ। ਸਰਕਾਰ ਕਿਸੇ ਹਾਲਤ ਦੇ ਵਿੱਚ ਉਹਨਾਂ ਨੂੰ ਰੁਜ਼ਗਾਰ ਦੇਣ ਦੇ ਵਿੱਚ ਕਾਮਯਾਬ ਨਹੀਂ ਹੋਈ। ਤਾਂ ਇਸੇ ਕਰਕੇ ਭਰਾਵਾ ਜੂਨ ਗੁਜ਼ਾਰਾ ਕਰਨਾ ਪੈਂਦਾ। ਉਹ ਗੀਤਾਂ ਦੇ ਵਿੱਚ ਜਿਹੜੀਆਂ ਉਹ ਫੜਾਂ ਵੀ ਜੱਟ ਕੋਲੇ ਦਨਾਲੀ ਆ, ਜੱਟ ਕੋਲੇ ਪਿਸਟਲ ਆ, ਜੱਟ ਆਹ ਕਰ ਦੂ, ਜੱਟ ਵਾਹ ਕਰ ਦੂ, ਵੀ ਆਪਣੇ ਤੋਂ ਆਪਣਾ ਮਨ ਹੀ ਇਹੋ ਜਿਹਾ ਬਾਈ ਵੀ ਆਪਾਂ ਇਹਨਾਂ ਲੋਕਾਂ ਦੇ ਦਰਦ ਹੀ ਲਿਖਣੇ ਆ। ਇਹ ਚੀਜ਼ਾਂ ਆਪਾਂ ਨਹੀਂ ਉਭਾਰਨੀਆਂ ਵੀ ਸਾਡੇ ਕੋਲੇ ਕਿਰਪਾਨ ਆ, ਸਾਡੇ ਕੋਲੇ ਖੰਡਾ, ਇਹ ਆਉਣ ਦੀ ਨੌਜਵਾਨ ਪੀੜ੍ਹੀ ਨੂੰ ਗਲਤ ਰਸਤੇ ਵੱਲ ਤੋਰਦੇ ਨੇ ਉਹ ਗੀਤ।
ਪਰ ਲੋਕ ਤਾਂ ਉਹਨਾਂ ਨੂੰ ਸੁਣਦੇ ਨੇ ਜੀ।
ਲੋਕ ਜੀ ਬਾਈ ਜੀ ਹੁਣ ਤੁਹਾਨੂੰ ਪਤਾ ਹੀ ਆ ਕਿ ਕੋਈ ਵੀ ਚੀਜ਼ ਆ, ਜਦੋਂ ਆਪਾਂ ਕਿਸੇ ਦੇ ਮੂਹਰੇ ਉਹ ਪਰੋਸ ਕੇ ਰੱਖਣੀ ਆ ਤਾਂ ਜਿਹੜਾ ਨਵਾਂ ਬੱਚਾ ਹੈ, ਬੱਚਾ ਇੱਕ ਕੋਰਾ ਕਾਗਜ਼ ਆ। ਕੋਰੇ ਕਾਗਜ਼ ਦੇ ਉੱਤੇ ਜਿਹੜਾ ਕੁਛ ਤੂੰ ਲਿਖੇਗਾ ਉਹਨੇ ਉਹੀ ਕਰੀ ਜਾਣਾ। ਠੀਕ ਹੈ ਜੀ। ਇਸ ਕਰਕੇ ਇਹ ਕਲਾਕਾਰਾਂ ਨੂੰ ਤੇ ਗੀਤਕਾਰਾਂ ਨੂੰ ਵੀ ਬੇਨਤੀ ਆ ਵੀ ਭਰਾਵੋ ਯਾਰ, ਜਿਹੜੇ ਆਪਣੇ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੇ ਗੀਤ ਨੇ, ਆਪਣੇ ਮਹਾਨ ਯੋਧੇ ਰਹੇ ਆ ਕਰਤਾਰ ਸਰਾਭੇ, ਭਗਤ ਸਿੰਘ ਵਰਗੇ, ਗਦਰੀ ਬਾਬੇ, ਮਾਤਾ ਗੁਲਾਬ ਕੌਰ ਵਰਗੀਆਂ, ਕਿੱਡੇ ਕਿੱਡੇ ਵੱਡੇ ਸੰਘਰਸ਼ ਲੜੇ ਨੇ ਉਹਨਾਂ ਨੇ। ਆਪਣੇ ਲੋਕਾਂ ਨੂੰ ਸੁਖੀ ਰੱਖਣ ਦੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਹੀ ਵਾਰਤਾ। ਤਾਂ ਇਸ ਕਰਕੇ ਵੀ ਇਹੋ ਜਿਹੀਆਂ ਚੀਜ਼ਾਂ ਆਪਣੇ ਬੱਚਿਆਂ ਨੂੰ ਜੇ ਆਪਾਂ ਸਿਖਾਵਾਂਗੇ ਤਾਂ ਉਹਦਾ ਕੁਛ ਰੰਗ ਹੋਰ ਹੋਊਗਾ ਬਾਈ ਜੀ।
ਉਹ ਕਹਿੰਦੇ ਸੁਣਦੇ ਹੀ ਲੋਕ ਇਹ ਆ, ਤਾਂਹੀਓ ਅਸੀਂ ਗਾਉਂਦੇ ਆ।
ਬਾਈ ਜੀ ਯਾਰ ਉਹੀ ਗੱਲ ਆ, ਲੋਕ ਵੀ ਕਸੂਰਵਾਰ ਹੈ।
ਕਸੂਰਵਾਰ ਮੰਨਦੇ ਹੋ ਲੋਕਾਂ ਨੂੰ?
ਲੋਕ ਕਸੂਰਵਾਰ ਹੈ, ਪੂਰੇ ਹੀ ਕਸੂਰਵਾਰ ਆ। ਜੇ ਇਹਨਾਂ ਨੂੰ ਆਪਾਂ ਚੰਗੀ ਚੀਜ਼ ਇੱਥੇ ਪੇਸ਼ ਕਰਦੇ ਆ ਤਾਂ ਕਿਸੇ ਨੇ ਲਾਈਕ ਸ਼ੇਅਰ ਨਹੀਂ ਕਰਨਾ, ਪਤਾ ਹੈ। ਪਰ ਇਹ ਜਿਹੜਾ ਉਹ ਆ, ਇਹ ਵੀ ਜਾਣੀ ਥੋੜਾ ਟਾਈਮ ਦੀ ਖਾਤਰ ਇਹ ਚੱਲਦੇ ਹੁੰਦੇ ਨੇ। ਪਰ ਜਿਹੜੇ ਇਹ ਗੀਤ ਆ, ਜਿਵੇਂ ਸੰਤ ਰਾਮ ਉਦਾਸੀ ਦੇ ਹੋ ਗਏ, ਭਾਜੀ ਅਮੋਲਕ ਸਿੰਘ ਦੇ ਹੋ ਗਏ, ਹੋਰ ਬਹੁਤ ਲਿਖਾਰੀ ਸੋਹਣੇ ਨੇ, ਲੋਕਾਂ ਦੇ ਪੱਖ ਦੀ ਗੱਲ ਕਰਦੇ ਸੀ, ਉਹ ਸਦਾ ਰਹਿਣਗੇ। ਆ ਕੋਈ ਵੀ ਗੀਤ ਲਾ ਲਓ, ਕੋਈ ਨਵਾਂ ਗੀਤ ਆਉਂਦਾ ਕਿਸੇ ਕਲਾਕਾਰ ਦਾ, ਤਾਂ ਵੱਧ ਤੋਂ ਵੱਧ 5-7 ਦਿਨ ਹੀ ਉਹ ਹੁੰਦਾ, ਮੁੜ ਕੇ ਲੋਕ ਭੁੱਲ ਜਾਂਦੇ ਆ। ਪਰ ਉਹ ਲੋਕਾਂ ਦੀ ਮਜਬੂਰੀ ਹੈ, ਹਵਾ ਦੇ ਵਿੱਚ ਆ ਕੇ ਵੀ ਅਸੀਂ ਐਂ ਕਰਤਾ, ਅਸੀਂ ਜੋ ਕਰਤਾ, ਥਾਂ ਥਾਂ ਵੇਖੋ ਕੀ ਕੁਛ ਹੋਈ ਜਾਂਦਾ ਜੀ ਇੱਥੇ। ਉਹਨਾਂ ਗੀਤਾਂ ਦੇ ਪ੍ਰਭਾਵ ਕਰਕੇ ਹੀ ਨੌਜਵਾਨ ਪੀੜ੍ਹੀ ਅੱਜ ਗਲਤ ਰਸਤੇ ਪਈ ਜਾਂਦੀ ਹੈ।
ਗੀਤਾਂ ਦੀ ਉਮਰ ਬਹੁਤ ਥੋੜੀ ਹੁੰਦੀ ਹੈ, 5-7 ਦਿਨ ਉਹਨਾਂ ਦੀ ਗੀਤ ਆ, ਪਰ ਮਿਲੀਅਨ ਚ ਚੱਲਦੇ ਨੇ, ਬਿਜ਼ਨਸ ਵੱਡੇ ਕਰਦੇ ਨੇ ਉਹ, ਹਨਾ? ਪਰ ਉਹਨਾਂ ਦਾ ਪ੍ਰਭਾਵ ਲੋਕ ਵੱਡੀ ਪੱਧਰ ਤੇ ਕਬੂਲਦੇ ਨੇ।
ਉਹ ਬਾਈ ਜੀ ਫਿਰ ਐਂ ਆ ਨਾ, ਉਹਨਾਂ ਕੋਲੇ ਪੈਸਾ ਬਾਈ। ਪੈਸੇ ਦੇ ਨਾਲ ਜਿਹੜਾ ਹੁਣ ਕੋਈ ਵੀ ਚੈਨਲ ਆ, ਉਹਦੇ ਤੇ ਇੱਕ ਚੀਜ਼ ਹੀ ਤੁਰੀ ਆਉਣੀ ਆ, ਇੱਕ ਚੀਜ਼ ਹੀ ਤੁਰੀ ਆਉਣੀ ਆ ਬਾਈ, ਉਹਦਾ ਪ੍ਰਭਾਵ ਪੈਂਦਾ ਹੀ ਆ ਲੋਕਾਂ ਤੇ। ਠੀਕ ਹੈ, ਜਿਹੜਾ ਕੋਈ ਕਿਸੇ ਕੋਲੇ ਕਲਾ ਹੈ, ਸੱਚਾ ਇਮਾਨਦਾਰ ਬੰਦਾ, ਉਹਨੂੰ ਵੀਰ ਜੀ ਉਹ ਪਾਸੇ ਹੀ ਰੱਖਦੇ ਨੇ। ਉਹਨਾਂ ਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਇਹ ਜਾਣੀ ਇਹੋ ਜਿਹਾ ਸਿਸਟਮ ਹੀ ਇਹੋ ਜਿਹਾ, ਉਹਨਾਂ ਨੇ ਆਪ ਦਾ ਰੰਗ ਹੀ ਚੜਾਉਣਾ ਹੈਗਾ ਆਪਣੀ ਨੌਜਵਾਨ ਪੀੜ੍ਹੀ ਤੇ। ਤੇ ਇਸ ਕਰਕੇ ਨੌਜਵਾਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਬਾਈ ਜੀ ਇਸ ਪਾਸਿਓਂ ਮੁੜ ਕੇ ਆਪਣਾ ਜੋ ਗਰਾਊਂਡ ਲੈਵਲ ਤੇ ਜਿਹੜਾ ਕੁਛ ਆਪਣੇ ਘਰਾਂ ਦੇ ਵਿੱਚ ਵਾਪਰ ਰਿਹਾ, ਉਹਦੇ ਵਾਸਤੇ ਧਿਆਨ ਦੇਣ ਦੀ ਲੋੜ ਆ ਜੀ। ਅੱਜ ਨੌਜਵਾਨੀ ਨੂੰ ਬਹੁਤ ਵੱਡੇ ਹਮਲੇ ਆ ਰਹੇ ਨੇ। ਆਹ ਭਾਰਤਮਾਲਾ ਪ੍ਰੋਜੈਕਟ ਲਾ ਲਓ, ਹੋਰ ਕਿੱਡੀਆਂ ਕਿੱਡੀਆਂ ਕੰਪਨੀਆਂ ਧੜਾ ਧੜਾ ਕੇ ਇੱਥੇ ਆਪਣੇ ਪੰਜਾਬ ਨੂੰ ਬਰਬਾਦ ਕਰਨ ਤੇ ਤੁਲੀਆਂ ਹੋਈਆਂ ਨੇ। ਤੇ ਬਾਈ ਜੀ ਚਿੱਟਾ, ਚਿੱਟਾ ਦਾਨ ਸਿੰਘ ਵਾਲੇ ਦੇਖੋ ਤੁਸੀਂ, ਜਿਹੜੇ ਘਰ ਆਪਣੇ ਮਜ਼ਦੂਰਾਂ ਦੇ, ਚਿੱਟੇ ਦੇ ਖਿਲਾਫ ਉਹਨਾਂ ਨੇ ਆਵਾਜ਼ ਉਠਾਈ ਤਾਂ ਉਹਨਾਂ ਨੇ ਪੈਟਰੋਲ ਬੰਬਾਂ ਦੇ ਨਾਲ ਯਾਰ ਉਹਨਾਂ ਦਾ ਛੱਡਿਆ ਹੀ ਕੁਛ ਨਹੀਂ। ਸਭ ਕੁਛ ਤਹਿਸ ਨਹਿਸ ਕਰਤਾ। ਉਹ ਪਹਿਲਾਂ ਹੀ ਮਜ਼ਦੂਰ ਗਰੀਬ ਪਰਿਵਾਰ ਸੀ ਵਿਚਾਰੇ, ਉਹ ਮੰਗਣ ਖਾਣ ਵਾਲੇ ਕਰ ਦਿੱਤੇ। ਇਸ ਕਰਕੇ ਜਥੇਬੰਦੀਆਂ ਲੜਦੀਆਂ, ਦੇਖੋ ਕੀ ਕਰਦੀਆਂ ਸਰਕਾਰਾਂ, ਪਰ ਮੈਨੂੰ ਤਾਂ ਆਸ ਨਹੀਂ ਇਹਨਾਂ ਤੇ ਵੀ ਕੀ ਕਰਨਗੇ, ਇਹਨਾਂ ਦੀ ਕਮਾਈ ਇਸ ਚੀਜ਼ ਦੇ ਨਾਲ ਆ ਭਰਾਵਾ।
ਤੁਸੀਂ ਵੀ ਗੀਤ ਲਿਖਦੇ ਹੋ, ਲਿਖਦੇ ਹੋ ਗੀਤ?
ਹਾਂਜੀ।
ਗੀਤ ਲਿਖਦੇ ਵੀ ਹੋ, ਗਾਉਂਦੇ ਵੀ ਆਪ।
ਹਾਂਜੀ।
ਤੁਹਾਨੂੰ ਕਿਵੇਂ ਦਾ ਹੁੰਗਾਰਾ ਮਿਲਦਾ ਲੋਕਾਂ ਵੱਲੋਂ ਜਦੋਂ ਲੋਕਾਂ ਦੀ ਗੱਲ ਕਰਦੇ ਹੋ, ਕਿਰਤੀਆਂ ਦੀ ਗੱਲ ਕਰਦੇ ਹੋ, ਕੰਮੀਆਂ ਦੀ ਗੱਲ ਕਰਦੇ ਹੋ?
ਬਾਈ ਜੀ, ਜਿਹੜੀ ਹੁੰਗਾਰੇ ਦੀ ਗੱਲ ਕਰ ਰਹੇ ਹੋ ਤੁਸੀਂ, ਵੀ ਜਿੱਥੇ ਵੀ ਮੈਂ ਕੰਮ ਕਰਦਾ ਬੀਕੇਯੂ ਏਕਤਾ ਉਗਰਾਹਾਂ ਤੇ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਦੇ ਨਾਲ, ਜਿੱਥੇ ਵੀ ਆਪਣਾ ਕੋਈ ਵੀ ਵੱਡਾ ਪ੍ਰੋਗਰਾਮ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਮੇਰੇ ਸਾਥੀ ਜੋ ਵਿਛੜ ਗਏ ਨੇ ਸਾਡੇ ਕੋਲੋਂ, ਬਸੰਤ ਸਿੰਘ ਜੀ ਕੋਠਾ ਗੁਰੂ, ਉਹਨਾਂ ਨੇ ਬਾਈ ਜੀ ਮੈਨੂੰ ਆਪਦੇ ਬੱਚਿਆਂ ਵਾਂਗੂ ਰੱਖਿਆ। ਕਿਤੇ ਵੀ ਜਾਣਾ, ਮੈਨੂੰ ਟਾਈਮ ਤੋਂ ਪਹਿਲਾਂ ਫੋਨ ਲਾ ਦੇਣਾ ਵੀ ਹਰਬੰਸ ਪੁੱਤ ਤਿਆਰ ਹੋ ਜਾ, ਅਸੀਂ ਇੰਨੇ ਟਾਈਮ 'ਚ ਤੇਰੇ ਕੋਲੇ ਪਹੁੰਚ ਜਾਂਦੇ ਹਾਂ।
ਤਾਂ ਮੈਨੂੰ ਹਰ ਵਕਤ ਹੀ ਉਹ ਨਾਲ ਰੱਖਦੇ ਸੀ। ਜਦੋਂ ਮੈਨੂੰ ਸਟੇਜ ਤੇ ਉਹ ਪੇਸ਼ ਕਰਦੇ ਸੀ ਬਾਈ ਜੀ, ਤਾਂ ਉਹ ਕਈ ਵਾਰੀ ਐਂ ਵੀ ਬੋਲ ਦਿੰਦੇ ਸੀ ਵੀ ਇਹ ਮਜ਼ਦੂਰ ਪਰਿਵਾਰ ਦੇ ਵਿੱਚੋਂ ਆ ਭਾਈ, ਜਥੇਬੰਦੀ ਵੱਲੋਂ ਇਹਦੀ ਕੋਈ ਪੈਨਸ਼ਨ ਨਹੀਂ ਲੱਗੀ, ਵੀ ਇਹਨੂੰ ਕੋਈ ਆਪਾਂ ਤਨਖਾਹ ਨਹੀਂ ਦਿੰਦੇ। ਇਹ ਜਿਹੜਾ ਤੁਸੀਂ ਇਹਦਾ ਮਾਨ ਤਾਨ ਕਰਨਾ, ਇਹਦੇ ਵੀ ਦੋ ਬੱਚੇ ਆ, ਕੁੜੀ ਆ, ਮੁੰਡਾ, ਪਰਿਵਾਰ ਆ, ਇਹਦੀਆਂ ਵੀ ਮਜਬੂਰੀਆਂ ਵੀ ਆਪਾਂ ਜੇ ਤੁਹਾਨੂੰ ਗੀਤ ਚੰਗਾ ਲੱਗਦਾ ਤਾਂ ਇਹਨੂੰ ਆਪਾਂ 10-10, 20-20 ਰੁਪਏ ਇਹਦਾ ਮਾਨ ਤਾਨ ਜ਼ਰੂਰ ਕਰਿਆ ਕਰੋ। ਇਹਦਾ ਚੁੱਲ੍ਹਾ ਵੀ ਤਪਦਾ ਰਹੂਗਾ ਤੇ ਆਪਣੇ ਸੰਘਰਸ਼ਾਂ ਦੇ ਵਿੱਚ ਲਗਾਤਾਰ ਇਹ ਆਉਂਦਾ ਵੀ ਰਹੂਗਾ। ਇਸ ਕਰਕੇ ਮੈਨੂੰ ਬਾਈ ਜੀ BKU ਏਕਤਾ ਉਗਰਾਹਾਂ ਜਥੇਬੰਦੀ ਦਾ, ਜਿੱਦਾਂ ਵੀ ਕੇਡਰ ਆ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਦਾ ਜਾਂ ਹੋਰ ਵੀ ਜਥੇਬੰਦੀਆਂ ਬਹੁਤ ਨੇ ਜਾਈ ਦਾ, ਸਾਰੇ ਹੀ ਮੇਰੀ ਹਾਲਤ ਦੇਖ ਕੇ, ਹੈਂਡੀਕੈਪਟ ਹੋਣ ਦੇ ਨਾਤੇ ਜਾਂ ਗੀਤ ਸੁਣ ਕੇ ਮੇਰਾ ਵੀਰ ਜੀ ਉਹ ਮਾਨ ਤਾਨ ਕਰਦੇ ਨੇ।
ਮਰਦੇ ਨੇ, ਹਨਾ?
ਹਾਂਜੀ।
ਕੀ ਹੁਣ ਤੱਕ ਕੀ ਲਿਖਿਆ ਹੈਗਾ ਕਿਸਾਨਾਂ ਬਾਰੇ, ਮਜ਼ਦੂਰਾਂ ਬਾਰੇ ਕੁਛ?
ਬਹੁਤ ਹੀ।
ਜ਼ਰੂਰ ਸੁਣਾਓ, ਹਾਂ।
ਸੁਣਾ ਦਿੰਦੇ ਹਾਂ।
ਸਾਡੇ ਦਰਸ਼ਕ ਆ ਜਿਹੜੇ ਸੁਣਨਾ ਚਾਹੁੰਦੇ ਨੇ।
ਵੀਰ ਜੀ, ਆਹ ਹੁਣ ਦਾਨ ਸਿੰਘ ਵਾਲੇ ਦੀ ਜੋ ਘਟਨਾ ਹੋਈ ਆ, ਇੱਥੇ ਗੀਤ ਲਿਖਿਆ ਚਿੱਟਾ, ਵੀ ਸਰਕਾਰਾਂ ਸੁਸਰੀ ਵਾਂਗੂ ਸੌਂ ਗਈਆਂ, ਇਹਨਾਂ ਤੇ ਕੋਈ ਅਸਰ ਨਹੀਂ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਚਿੱਟੇ ਤੇ ਗੀਤ ਤੁਹਾਡੇ ਸਾਹਮਣੇ ਮੈਂ ਅੱਜ ਕਹਿਣ ਜਾ ਰਿਹਾ ਇੱਕ, ਧਿਆਨ ਦੇਣਾ ਵੀਰ ਜੀ। ਹੋ ਅੰਬਰ ਵੇਲ ਦੇ ਵਾਂਗੂ ਵਧ ਗਿਆ ਕਾਲਾ ਧੰਦਾ ਚਿੱਟੇ ਦਾ, ਸੇਕ ਪਹੁੰਚਿਆ ਹਰ ਦਰ ਉੱਤੇ ਇਸ ਦੇ ਭੈੜੇ ਸਿੱਟੇ ਦਾ। ਲੁੱਟਾਂ ਖੋਹਾਂ ਕਰਨ ਨਸ਼ੇੜੀ, ਲੁੱਟਾਂ ਖੋਹਾਂ ਕਰਨ ਨਸ਼ੇੜੀ, ਬੰਨ੍ਹ ਲੈਂਦੇ ਨੇ ਨਾੜਾਂ ਨੂੰ। ਹੈ ਕੁੰਭਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਵਾਂਗ ਸੁਸਰੀ ਦੇ ਸੌਂ ਗਈਆਂ, ਫਿਕਰ ਨਹੀਂ ਸਰਕਾਰਾਂ ਨੂੰ। ਉਹ ਜੋ ਕਹਿੰਦੇ ਸੀ ਰੋਕ ਦਿਆਂਗੇ ਨਸ਼ਿਆਂ ਦੇ ਦਰਿਆਵਾਂ ਨੂੰ, ਜੋ ਕਹਿੰਦੇ ਸੀ ਰੋਕ ਦਿਆਂਗੇ ਨਸ਼ਿਆਂ ਦੇ ਦਰਿਆਵਾਂ ਨੂੰ, ਜਿਹਦੇ ਕੂਚ ਜਹਾਨੋਂ ਕਰ ਗਏ, ਪੁੱਛੋ ਉਹਨਾਂ ਮਾਵਾਂ ਨੂੰ। ਜਿਹਦੇ ਕੂਚ ਜਹਾਨੋਂ ਕਰ ਗਏ, ਪੁੱਛੋ ਉਹਨਾਂ ਮਾਵਾਂ ਨੂੰ। ਕਹਿਣ ਕਈ ਉੱਪਰ ਵਾਲਾ ਕਰਦਾ, ਕਹਿਣ ਕਈ ਉੱਪਰ ਵਾਲਾ ਕਰਦਾ, ਖੜਕਾ ਕੇ ਖੜਤਾਲਾਂ ਨੂੰ। ਹੈ ਕੁੰਭਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਵਾਂਗ ਸੁਸਰੀ ਦੇ ਸੌਂ ਗਈਆਂ, ਫਿਕਰ ਨਹੀਂ ਸਰਕਾਰਾਂ ਨੂੰ।
ਉਹ ਗਲੀ ਮਹੱਲੇ ਪੈਣ ਕੀਰਨੇ, ਮਾਪੇ ਭੁੱਬਾਂ ਮਾਰ ਰਹੇ। ਗਲੀ ਮਹੱਲੇ ਪੈਣ ਕੀਰਨੇ, ਮਾਪੇ ਭੁੱਬਾਂ ਮਾਰ ਰਹੇ। ਦੱਸੇ ਕੋਈ ਮੈਨੂੰ ਕਿਹੜੇ ਜਨਮ ਦੀ ਕੀਮਤ ਤਾਰ ਰਹੇ। ਦੱਸੇ ਕੋਈ ਮੈਨੂੰ ਕਿਹੜੇ ਜਨਮ ਦੀ ਕੀਮਤ ਤਾਰ ਰਹੇ। ਕੀਤੇ ਵਾਅਦੇ ਭੁੱਲ ਮਲ ਲੈਂਦੇ, ਕਰਕੇ ਵਾਅਦੇ ਭੁੱਲ ਮਲ ਲੈਂਦੇ, ਇਹ ਝੰਡੀਆਂ ਵਾਲੀਆਂ ਕਾਰਾਂ ਨੂੰ। ਹੈ ਕੁੰਭਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਵਾਂਗ ਸੁਸਰੀ ਦੇ ਸੌਂ ਗਈਆਂ, ਫਿਕਰ ਨਹੀਂ ਸਰਕਾਰਾਂ ਨੂੰ। ਅਮਨ ਕਾਨੂੰਨ ਦੇ ਰਾਖੇ ਭੁੱਲ ਗਏ ਅਸਲੀ ਕੰਮ ਤੇ ਫਰਜ਼ਾਂ ਨੂੰ। ਅਮਨ ਕਾਨੂੰਨ ਦੇ ਰਾਖੇ ਭੁੱਲ ਗਏ ਅਸਲੀ ਕੰਮ ਤੇ ਫਰਜ਼ਾਂ ਨੂੰ। ਚੋਰ ਤੇ ਕੁੱਤੀ ਕਦੇ ਨਾ ਸਮਝਣ ਆ ਲੋਕਾਂ ਦੀਆਂ ਮਰਜ਼ਾਂ ਨੂੰ। ਚੋਰ ਤੇ ਕੁੱਤੀ ਕਦੇ ਨਾ ਸਮਝਣ ਇਹ ਲੋਕਾਂ ਦੀਆਂ ਮਰਜ਼ਾਂ ਨੂੰ। ਫਿੱਟ ਲਾਹਨਤ ਜੇ ਭੁੱਲ ਲੋਕਾਂ ਨੂੰ, ਫਿੱਟ ਲਾਹਨਤ ਜੇ ਭੁੱਲ ਲੋਕਾਂ ਨੂੰ, ਰੱਖਦੇ ਮੁੱਖ ਗਦਾਰਾਂ ਨੂੰ। ਹੈ ਕੁੰਭਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਵਾਂਗ ਸੁਸਰੀ ਦੇ ਸੌਂ ਗਈਆਂ, ਫਿਕਰ ਨਹੀਂ ਸਰਕਾਰਾਂ ਨੂੰ। ਉਹ ਕਿਰਤੀ ਲੋਕਾਂ ਚੱਕਿਆ ਬੀੜਾ, ਹੁਣ ਗੱਲ ਸਰਕਾਰ ਤੇ ਛੱਡੀ ਨਾ। ਕਿਰਤੀ ਲੋਕਾਂ ਚੱਕ ਲਿਆ ਬੀੜਾ, ਹੁਣ ਗੱਲ ਸਰਕਾਰ ਤੇ ਛੱਡੀ ਨਾ। ਦਿੱਲੀ ਦਾ ਜੋ ਤਖਤ ਝੁਕਾ ਗਏ, ਉਹਨਾਂ ਲਈ ਗੱਲ ਵੱਡੀ ਨਾ। ਦਿੱਲੀ ਦਾ ਜੋ ਤਖਤ ਝੁਕਾ ਗਏ, ਉਹਨਾਂ ਲਈ ਗੱਲ ਵੱਡੀ ਨਾ। ਚਿੱਟੇ ਦੀ ਦਲਦਲ ਚੋਂ ਕੱਢਣਾ, ਚਿੱਟੇ ਦੀ ਦਲਦਲ ਚੋਂ ਕੱਢਣਾ, ਵੀਰੋ ਨਰ ਤੇ ਨਾਰਾਂ ਨੂੰ। ਹੈ ਕੁੰਭਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਵਾਂਗ ਸੁਸਰੀ ਦੇ ਸੌਂ ਗਈਆਂ, ਫਿਕਰ ਨਹੀਂ ਸਰਕਾਰਾਂ ਨੂੰ।
ਬਹੁਤ ਵਧੀਆ ਬਾਈ, ਬਹੁਤ ਵਧੀਆ। ਹੋਰ ਵੀ ਲਿਖੇ ਨੇ ਬਾਈ ਗੀਤ?
ਹਾਂਜੀ, ਬਹੁਤ ਗੀਤ ਲਿਖਿਆ, ਘੱਟੋ ਘੱਟ 400-500 ਗੀਤ ਹੈ। ਜਿਹੜੇ ਮੇਰੇ ਗੀਤ ਹੈ, ਇਹ ਕਿਰਤੀਆਂ ਦੇ ਚੁੱਲ੍ਹਿਆਂ ਦੀ ਗੱਲ ਹੀ ਕਰਦੇ ਆ ਬਾਈ। ਇਹ ਆਪਾਂ ਲੱਕ ਨਹੀਂ ਕਿਸੇ ਦਾ ਅੱਜ ਤੱਕ ਮਿਣਿਆ।
ਜ਼ਿੰਦਗੀ ਦਾ ਹਰ ਰੰਗ ਹੈ, ਉਹਨੂੰ ਗਾਉਣ ਦੀ ਕੋਸ਼ਿਸ਼ ਕਰਦੇ ਆ।
ਹਰ ਰੰਗ ਲੋਕਾਂ ਦੇ ਸਾਹਮਣੇ ਲੈ ਕੇ ਜਾਂਦੇ ਆ ਵੀਰ ਜੀ, ਕਿ ਲੋਕ ਪਿਆਰ ਕਰਦੇ ਵੀ ਆ, ਚੰਗੀ ਚੀਜ਼ ਨੂੰ ਪਿਆਰ ਕਰਦੇ ਆ।
ਲੋਕਾਂ ਸਾਹਮਣੇ ਲੈ ਕੇ
ਅੱਜ ਤੁਸੀਂ ਇੱਥੇ ਆਏ ਹੋ ਜਿਉਂਦ, ਤਾਂ ਜਦੋਂ ਮੈਂ ਗੀਤ ਗਾਇਆ ਤੁਹਾਨੂੰ ਪਤਾ ਲੱਗ ਗਿਆ ਹੋਊ ਵੀ ਕਿੰਨਾ ਸਤਿਕਾਰ ਕਰਦੇ ਆ ਵੀਰ ਜੀ ਦਾ। ਤੇ ਇਸ ਕਰਕੇ ਬਸ ਮੇਰੇ ਕਿਰਤੀ ਲੋਕੀ, ਕਿਸਾਨ, ਮੇਰੇ ਭਰਾ, ਇਹ ਬਸ ਹੱਸਦੇ ਖੇਡਦੇ ਰਹਿਣ ਤੇ ਕੋਈ ਬਸ ਆਪਾਂ ਤਾਂ ਆਹੀ ਅਰਦਾਸ ਕਰਦੇ ਆ। ਇਹਨਾਂ ਦੇ ਦੁੱਖਾਂ ਦਰਦਾਂ ਦੇ ਗੀਤ ਲਿਖਦੇ ਆਏ ਆ ਤੇ ਲਿਖਦੇ ਰਹਿਣਾ। ਸੰਘਰਸ਼ਾਂ ਦੇ ਰਾਹ ਪਏ ਆ ਤੇ ਸੰਘਰਸ਼ਾਂ ਦੇ ਰਾਹ ਪੈ ਕੇ ਹੀ ਜ਼ਿੰਦਗੀ ਸਫਲ ਹੋਣੀ ਹੈ। ਇਹ ਭਰਾਵਾ ਹਰ ਇੱਕ ਨੂੰ ਚੁੱਲ੍ਹੇ ਚੁੱਲ੍ਹੇ ਦੀ ਲੜਾਈ ਆ, ਹਰ ਇੱਕ ਘਰ ਨੂੰ, ਹਰ ਇੱਕ ਵਰਗ ਨੂੰ, ਦੁਕਾਨਦਾਰ ਨੂੰ, ਸਾਰਿਆਂ ਨੂੰ ਇੱਕ ਦਿਨ ਇੱਕ ਹੋਣਾ ਹੀ ਪੈਣਾ। ਆਹੀ ਆ ਭਰਾਵਾ।
ਤੇ ਬਾਈ ਜੀ, ਆਪਣੇ ਕਮਾਈ ਦਾ ਕੀ ਸਾਧਨ ਹੈ ਘਰੇ?
ਬਾਈ ਜੀ, ਕਮਾਈ ਦਾ ਸਾਧਨ, ਮੈਂ ਕੱਪੜੇ ਸਿਉਣਾ ਹੁੰਦਾ ਘਰੇ, ਪਰ ਹੁਣ ਜਦੋਂ ਲਗਾਤਾਰ ਹੀ ਜਦੋਂ ਦਾ ਦਿੱਲੀ ਅੰਦੋਲਨ ਚੱਲਿਆ ਤਾਂ ਜਥੇਬੰਦੀ ਵੱਲੋਂ ਮੈਨੂੰ ਵਿਹਲ ਨਹੀਂ ਮਿਲਦੀ।
ਉਹਦੇ ਬਾਰੇ ਦੱਸੋ।
ਰਾਤ ਬਰਾਤੇ ਬਹਿ ਕੇ ਚੱਲ ਕੋਈ ਇੱਕ ਦੋ ਸੂਟ ਜ਼ਰੂਰ ਬਣਾ ਲੈਣਾ ਜਦੋਂ ਸੰਘਰਸ਼ ਦੇ ਵਿੱਚ ਨਹੀਂ ਹੁੰਦਾ। ਤਾਂ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ, ਸਾਡੇ ਪ੍ਰਧਾਨ ਜੀ ਫੋਨ ਲਾ ਦਿੰਦੇ ਨੇ ਵੀ ਹਰਬੰਸ ਇੱਥੇ ਪਹੁੰਚਣਾ ਤੂੰ, ਆਉਣਾ। ਤੇ ਵੀਰ ਜੀ ਬਸ ਇਸ ਕਰਕੇ ਸੰਘਰਸ਼ਾਂ ਦੇ ਰਾਹ ਤੇ ਜਦੋਂ ਚੱਲ ਪਏ ਤਾਂ ਇਹ ਥੋੜਾ ਜਿਹਾ ਵੀ ਜਾਣੀ ਕੰਮ ਉਧਰੋਂ ਘਟ ਗਿਆ। ਜਾਣੀ ਆਉਂਦੇ ਆ, ਕੱਪੜੇ ਬਣਾਉਣ ਆਉਂਦੇ ਨੇ, ਉਹ ਰਾਤ ਬਰਾਤੇ ਜਦੋਂ ਸਮਾਂ ਹੁੰਦਾ ਉਦੋਂ ਬਹਿ ਕੇ ਬਣਾਈਦੇ ਆ। ਤੇ ਕਮਾਈ ਦਾ ਸਾਧਨ ਇਹੀ ਆ ਭਰਾ।
ਘਰ ਦੇ ਬੋਲਦੇ ਨਹੀਂ ਯਾਰ, ਮਤਲਬ ਧਰਨੇ ਵਾਲੇ ਤਾਂ ਜਿਵੇਂ ਧਰਨਿਆਂ ਵਾਲੇ ਕਿਹਾ ਜਾਂਦਾ ਯਾਰ ਇਹ ਵਿਹਲੇ ਆ, ਤੁਰੇ ਫਿਰਦੇ ਆ ਰੋਜ਼ ਹੀ, ਝੰਡਾ ਜਿਹਾ ਚੱਕ ਲਿਆ ਕਦੇ ਇੱਧਰ ਕਦੇ ਉੱਧਰ। ਕਦੇ ਘਰ ਦੇ ਨਹੀਂ ਲੜਦੇ ਤੁਹਾਡੇ ਨਾਲ ਯਾਰ ਬਈ ਮਤਲਬ ਕੀ ਮਤਲਬ ਹਨਾ ਵੀ ਉਧਰੋਂ ਮਿਲਦਾ ਕੁਛ ਹੈ ਨਹੀਂਗਾ, ਆ ਜਾਂਦੇ ਹੋ ਤੁਸੀਂ?
ਨਹੀਂ, ਕਈ ਵਾਰੀ ਤਾਂ ਕਈ ਵਾਰੀ ਤਾਂ ਹੁੰਦਾ ਵੀ ਇਹ ਵੀ ਕਦੇ ਨਹੀਂ ਵੀ ਹੁੰਦਾ ਕੁਛ, ਪਰ ਜਿਹੜਾ ਮੇਰਾ ਇਹ ਜਥੇਬੰਦੀ ਦੇ ਵਿੱਚ ਰੁਤਬਾ ਅੰਕਲ ਬਸੰਤ ਨੇ ਜੋ ਬਣਾਇਆ ਕੋਠੇ ਗੁਰੂ ਕੇ ਵਾਲੇ ਨੇ, ਉਹਨੂੰ ਮੈਂ ਜ਼ਿੰਦਗੀ ਭਰ ਹੀ ਨਹੀਂ ਭੁੱਲ ਸਕਦਾ।
ਹੋ ਜਾਂਦਾ ਟਾਈਮ ਪਾਸ?
ਅੱਜ ਤੱਕ ਕਦੇ ਵੀ ਕਿੱਡਾ ਵੀ ਵੱਡਾ ਪ੍ਰੋਗਰਾਮ ਹੋਵੇ, ਛੋਟਾ ਹੋਵੇ, ਬਸ ਜਥੇਬੰਦੀ ਨੇ ਮੇਰਾ ਗੀਤ ਪੇਸ਼ ਕਰਵਾਉਣਾ ਹੀ ਕਰਵਾਉਣਾ।
ਠੀਕ ਹੈ, ਠੀਕ ਹੈ। ਲੋਕ ਮਾਣ ਕਰਦੇ।
ਲੋਕ ਮਾਣ ਕਰਦੇ ਆ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਤੇ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਦਾ ਜਿੱਥੇ ਵੀ ਪ੍ਰੋਗਰਾਮ ਹੁੰਦਾ, ਹੋਰ ਵੀ ਜਥੇਬੰਦੀਆਂ ਮੈਨੂੰ ਲੈ ਜਾਂਦੀਆਂ, ਵਿਚਾਰੇ ਕਰਦੇ ਆ ਮਾਣ ਤਾਣ, ਪਰ ਇਹਨਾਂ ਦੇ ਨਾਲ ਮੈਂ ਪੱਕੇ ਤੌਰ ਤੇ ਹੀ ਰਹਿਣਾ। ਤੇ ਵੀਰੇ ਮੈਂ ਆਪਦੇ ਪਰਿਵਾਰ ਨੂੰ ਲੈ ਕੇ ਆਉਣਾ ਸੰਘਰਸ਼ਾਂ ਦੇ ਵਿੱਚ। ਉਹਨਾਂ ਨੂੰ ਪਤਾ, ਸਮਝ ਆ।
ਸਮਝ ਆਉਂਦਾ।
ਹਾਂ, ਦੋ ਬੱਚੇ ਆ ਮੇਰੇ, ਕੁੜੀ ਆ ਬਾਈ, ਉਹ 9ਵੀਂ ਕਲਾਸ ਚ ਪੜ੍ਹਦੀ ਆ, ਬੱਚਾ ਮੁੰਡਾ ਮੇਰਾ 7ਵੀਂ ਕਲਾਸ ਚ ਪੜ੍ਹਦਾ। ਪਰਿਵਾਰ ਆ ਮੇਰਾ ਘਰੇ, ਬਸ ਮਾੜਾ ਮੋਟਾ ਜਿਹੜਾ ਕੰਮ ਹੁੰਦਾ ਜੀ ਕਰ ਲੈਂਦੇ ਆ, ਪਰ ਉਹ ਆਉਂਦੇ ਆ ਸੰਘਰਸ਼ਾਂ ਦੇ ਵਿੱਚ, ਉਹਨਾਂ ਨੂੰ ਪਤਾ ਵੀ ਕੀ ਹੈ ਇਹਨਾਂ ਦੀ ਵੀ ਜਾਣੀ ਕਿਵੇਂ ਜਾਣ ਪਛਾਣ ਹੈ ਇਹਨਾਂ ਦੀ ਜਥੇਬੰਦੀ ਦੇ ਵਿੱਚ। ਕੋਈ ਇਹੋ ਜਿਹਾ ਅੱਜ ਤੱਕ ਮੇਰੇ ਪਰਿਵਾਰ ਨੇ ਵੀਰ ਜੀ ਮੈਨੂੰ ਕਦੇ ਰੋਕਿਆ ਹੀ ਨਹੀਂ।
ਮਜ਼ਦੂਰਾਂ ਦੀ ਜ਼ਿੰਦਗੀ ਬਾਰੇ ਕੁਝ ਲਿਖਿਆ ਕਿ ਕੱਲ 26 ਜਨਵਰੀ ਲੰਘ ਕੇ ਗਈ ਹੈ, ਹਨਾ? ਬੜੇ ਸਮਾਗਮ ਹੋਏ ਨੇ।
ਹਾਂਜੀ।
ਦਿਖਾਇਆ ਸਰਕਾਰਾਂ ਨੇ ਕਿ ਅਸੀਂ ਕਿੱਥੇ ਪਹੁੰਚ ਗਏ ਆ, ਸਾਡੇ ਕੋਲ ਏਡੀ ਵੱਡੀ ਫੌਜੀ ਤਾਕਤ ਆ, ਹਨਾ?
ਹਾਂਜੀ।
ਮਤਲਬ ਐਡੇ ਐਡੇ ਮਾਲ ਬਣਾਤੇ ਆ, ਵੱਡੀਆਂ ਵੱਡੀਆਂ ਸੜਕਾਂ ਬਣ ਰਹੀਆਂ। ਤੁਹਾਡੀ ਜ਼ਿੰਦਗੀ 'ਚ ਕੋਈ ਸੁਧਾਰ ਆਇਆ? ਮਜ਼ਦੂਰਾਂ ਦੀ ਜ਼ਿੰਦਗੀ ਨੂੰ ਕਿਵੇਂ ਦੇਖਦੇ ਹੋ? 26 ਜਨਵਰੀ 75 ਸਾਲ ਦੀ ਆਜ਼ਾਦੀ ਅੱਜ ਹੋ ਗਈ ਹੈ, 75 ਸਾਲ 'ਚ ਮਜ਼ਦੂਰ ਕਿੱਥੇ ਪਹੁੰਚਿਆ, ਉਹਦੇ ਬਾਰੇ ਕੁਝ ਲਿਖਿਆ?
ਇਹ ਵੀਰ ਜੀ ਗੱਲ ਸੁਣੋ, ਜਿਹੜੀ 26 ਜਨਵਰੀ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਆਪਣੇ ਵਾਸਤੇ ਨਹੀਂ। ਇਹ 26 ਜਨਵਰੀ ਉਹਨਾਂ ਕਾਰਪੋਰੇਟ ਘਰਾਣਿਆਂ ਵਾਸਤੇ ਆ। 15 ਅਗਸਤ ਉਹਨਾਂ ਕਾਰਪੋਰੇਟ ਘਰਾਣਿਆਂ ਵਾਸਤੇ ਆ। ਆਪਣੇ ਗਰਾਊਂਡ ਲੈਵਲ ਤੇ ਜਾ ਕੇ ਦੇਖੇਗਾ ਤੂੰ ਮਜ਼ਦੂਰਾਂ ਦੇ ਹਾਲ, ਕਈ ਪਰਿਵਾਰ ਇਹੋ ਜਿਹੇ ਨੇ ਭਰਾਵਾ, ਉਹਨਾਂ ਦੇ ਘਰੇ ਰੋਟੀ ਨਹੀਂ ਪੱਕਦੀ। ਬਹੁਤ ਹੀ ਔਖਾ ਟਾਈਮ ਪਾਸ ਹੁੰਦਾ ਹੈ। ਆਪਾਂ ਯਾਰ 26 ਨੂੰ ਤੇ 15 ਅਗਸਤ ਨੂੰ ਚੱਟਣਾ। ਇਹ ਜਿਹੜੀਆਂ ਆਹ ਤੇਰੇ ਤੂੰ ਪ੍ਰੋਜੈਕਟਾਂ ਦੀ ਗੱਲ ਕਰਦਾ, ਇਹ ਵੀ ਜਾਣੀ ਵੀਰ ਜੀ ਐਮਾਜ਼ੋਨ ਕੰਪਨੀ ਹੋਗੀ ਜਾਂ ਹੋਰ, ਉਹਦੀ ਪ੍ਰਧਾਨ ਜੀ ਨੇ ਦੱਸਿਆ ਸੀ, ਕਹਿੰਦਾ 1 ਮਿੰਟ ਦੀ 67 ਕਰੋੜ ਰੁਪਈਆ ਆਮਦਨ ਆ ਉਹਨੂੰ। ਤਾਂ ਉਹਨਾਂ ਵਾਸਤੇ ਆ ਬਾਈ ਯਾਰ 26 ਜਨਵਰੀ ਤੇ 15 ਅਗਸਤ। ਆਪਣੇ ਤਾਂ ਜਿਹੜੇ ਮਜ਼ਦੂਰਾਂ ਨੇ ਵਿਚਾਰਿਆਂ ਨੇ, ਕਹਿੰਦੇ ਹੁੰਦੇ ਆ ਘਾਈ ਦਾ ਪੁੱਤ ਨੇ ਤਾਂ ਘਾਹ ਹੀ ਖੋਤਣਾ। ਤੇ ਆਪਦਾ ਬਹੁਤ ਹੀ ਔਖਾ ਟਾਈਮ ਪਾਸ ਕਰਦੇ ਆ। ਕੋਈ ਉਹਨਾਂ ਨੂੰ ਨਰੇਗਾ ਦਾ ਕੰਮ ਨਹੀਂ ਚੱਲ ਰਿਹਾ। ਕਿਸੇ ਪਿੰਡ ਜੇ ਚੱਲਦਾ ਤਾਂ 2-4 ਦਿਨ ਲਵਾ ਕੇ ਬੰਦ ਕਰ ਦਿੰਦੇ ਆ ਬਸ, ਉਹ ਵਿਚਾਰੇ ਮੁੜ ਕੇ ਉਹਨਾਂ ਦੇ ਪੈਸੇ ਨਹੀਂ ਆਉਂਦੇ। ਥਾਂ ਥਾਂ ਯਾਰ ਵੀਰ ਜੀ ਆਪਾਂ ਨੂੰ ਹੁਣ ਕਿਹੜਾ ਪਤਾ ਨਹੀਂ, ਥਾਂ ਥਾਂ ਤਾਂ ਪ੍ਰਦਰਸ਼ਨ ਹੋਈ ਜਾਂਦੇ ਆ, ਧਰਨੇ ਲੱਗੀ ਜਾਂਦੇ ਆ। ਮਜ਼ਦੂਰਾਂ ਦੇ ਅੱਜ ਦੇ ਯੁੱਗ ਦੇ ਵਿੱਚ ਬਹੁਤ ਹੀ ਮੰਦੇ ਹਾਲ ਨੇ ਬਾਈ ਜੀ।